ਹਾਂਜੀ, ਕਿਹੜਾ ਪਿੰਡ ਆ ਤੁਹਾਡਾ? ਕੀ ਨਾਂ ਹੈ?
ਪੰਨੇ ਵਾਲਾ ਜੀ।
ਨਾਂ ਕੀ ਹੈ?
ਗੁਰਮੇਲ।
ਆਹ ਜਿਹੜੀ ਕਣਕ ਲੈ ਕੇ ਆਏ ਆ ਤੁਸੀਂ, ਕਿੰਨੀ ਲੈ ਕੇ ਆਏ ਆ?
ਇਹ 5 ਕਿਲੋ ਜੀ।
5 ਕਿਲੋ ਜੀ ਦੀ?
ਹਾਂਜੀ।
ਅੱਛਾ, ਸਾਰੇ ਜੀਆਂ ਦੀ ਕਣਕ ਮਿਲ ਜਾਂਦੀ ਹੈ?
ਹਾਂ, ਮਿਲ ਜਾਂਦੀ ਹੈ ਜੀ।
ਤੇ ਪਹਿਲਾਂ ਜਿਹੜੀ ਤੁਹਾਨੂੰ 6 ਮਹੀਨਿਆਂ ਤੋਂ ਕਣਕ ਮਿਲਦੀ ਸੀ ਸਾਰੇ ਜੀਆਂ ਦੀ 5-5 ਕਿਲੋ, ਉਹਦੇ 'ਚ ਫਾਇਦਾ ਸੀ ਕਿ ਜਿਹੜਾ ਹੁਣ ਮਹੀਨੇ ਮਹੀਨੇ ਦੇਈ ਜਾਂਦੇ ਇਹਦੇ 'ਚ ਫਾਇਦਾ?
ਨਹੀਂ ਜੀ, ਉਹਦੇ 'ਚ ਫਾਇਦਾ ਜਿਹੜੀ 5-6 ਮਹੀਨੇ ਤੋਂ ਮਿਲਦੀ ਸੀਗੀ। ਇਹ 5-5 ਕਿਲੋ ਵੇ ਦਿਹਾੜੀ ਛੱਡਣੀ ਪੈਂਦੀ ਹੈ।
ਹਾਂ।
400-500 ਰੁਪਏ ਦਿਹਾੜੀ ਹੈ, 5 ਕਿਲੋ ਕਣਕ ਹੈ।
ਮਤਲਬ 400-500 ਰੁਪਇਆ ਤੁਸੀਂ ਦਿਹਾੜੀ ਛੱਡ ਕੇ ਤੇ ਲੈ ਜਾਂਦੇ 5 ਹਾਂ, ਤੇ 10 ਕਿਲੋ ਕਣਕ ਲੈ ਕੇ ਆਇਆ, 400-500 ਰੁਪਇਆ ਦਿਹਾੜੀ ਛੱਡ ਕੇ।
ਕਿਲੋ। ਕਣਕ ਲੈਣ ਆਇਆ ਹੁਣ ਮੈਂ। ਹਾਂ।
ਝੋਨੇ 'ਚ 500-600 ਰੁਪਇਆ ਪੈ ਜਾਂਦਾ।
ਪੈ ਜਾਂਦਾ।
ਤੇ ਉਹ ਤੁਸੀਂ ਛੱਡ ਕੇ ਤੇ 10 ਕਿਲੋ ਕਣਕ ਲੈ ਚੱਲੇ।
10 ਕਿਲੋ ਕਣਕ ਲੈ ਚੱਲੇ।
ਅੱਛਾ, ਸਾਰੇ 200 ਰੁਪਏ, 200 ਰੁਪਏ ਦੀ ਬਣਦੀ ਹੈ ਸਾਰੀ।
200 ਦੀ ਬਣਦੀ।
ਹਾਂ, 220 ਰੁਪਏ ਦੀ ਬਣਦੀ ਹੈ, 22 ਰੁਪਏ ਦੇ ਹਿਸਾਬ ਨਾਲ।
ਹਾਂ, ਇੰਨੇ ਕੁ ਦੀ ਬਣਦੀ ਹੈ।
ਹਾਂ, ਤੇ ਜਿਹੜੇ ਭਗਵੰਤ ਮਾਨ ਨੇ ਤੁਹਾਡੇ ਨਾਲ ਵਾਅਦੇ ਕੀਤੇ ਸੀ ਵੀ ਤੁਹਾਡੀ ਜਿਹੜੇ ਆ ਰਾਸ਼ਨ ਵੀ ਵਧਾ ਦਿਆਂਗੇ, ਤੁਹਾਡਾ ਜਿਹੜੇ ਪੈਨਸ਼ਨਾਂ ਵੀ ਵਧਾ ਦਿਆਂਗੇ, ਤੁਹਾਨੂੰ ਪੰਜ ਪੰਜ ਮਰਲਿਆਂ ਦੇ ਪਲਾਟ ਵੀ ਦੇ ਦਿਆਂਗੇ, ਤੁਹਾਨੂੰ ਪੱਕੇ ਮਕਾਨ ਵੀ ਬਣਾ ਕੇ ਦੇਵਾਂਗੇ, ਬੜੇ ਮਤਲਬ ਵਾਅਦੇ ਕੀਤੇ ਸੀ, ਉਹ ਸਾਰੇ ਹੋ ਗਏ ਪੂਰੇ?
ਉਹ ਤਾਂ ਨਹੀਂ ਹੋਏ ਜੀ।
ਜਿਹੜਾ ਬੁੜੀਆਂ ਨੂੰ 1000 ਰੁਪਈਆ ਆਖਿਆ ਸੀਗਾ।
ਹਾਂ, ਉਹ ਵੀ ਨਹੀਂ ਮਿਲਿਆ ਆਉਂਦਾ ਗਾ। ਇੱਕ ਇੱਕ ਵਾਰੀ ਆਇਆ।
ਕਈਆਂ ਸੀ, ਉਹ ਨਹੀਂ, ਕੁਛ ਨਹੀਂ।
ਜਿਹੜੇ ਵਾਅਦੇ ਕੀਤੇ ਸੀ ਭਗਵੰਤ ਮਾਨ
ਦੇਣ ਲੱਗ ਗਏ 1500 ਦੇ ਬਜਾਏ।
ਅੱਛਾ। ਵੀ ਉਹੀ ਆਈ
ਹਾਂ, ਕੱਲ੍ਹ ਮੇਰੀ ਮਾਂ ਦੀ ਆਈ, 1300 ਰੁਪਈਆ ਆਈ ਹੈ।
ਜਿਹੜੇ ਵਾਅਦੇ ਭਗਵੰਤ ਮਾਨ ਨੇ ਕੀਤੇ ਆ, ਹੁਣ ਤੱਕ ਜਿੰਨੇ ਵੀ ਕੀਤੇ ਆ, ਕੋਈ ਉਹਨਾਂ ਚੋਂ ਇੱਕ ਵਾਅਦਾ ਪੂਰਾ ਹੋਇਆ ਉਹਨਾਂ ਚੋਂ?
ਕੱਖ ਨਹੀਂ ਹੋਇਆ ਸਾਡਾ ਤਾਂ।
ਅੱਛਾ, ਤੇ ਨਹੀਂ, ਹੁਣ ਤੂੰ ਤਾਂ ਖਾਲੀ ਮੁੜਿਆ ਜਾਂਦਾ, ਤੂੰ ਵੀ 400-500 ਰੁਪਇਆ ਦਿਹਾੜੀ ਛੱਡ ਕੇ ਆਇਆ।
ਉਹੀ ਤਾਂ ਗੱਲ ਆ।
ਤੇ ਹੁਣ ਖਾਲੀ ਜਾ
ਤੈਨੂੰ ਕਣਕ ਕਿਉਂ ਨਹੀਂ ਮਿਲੀ ਗੀ?
ਆਹ ਦੂਜੇ ਪਾਸੇ ਦੇਵਾਂਗੇ।
ਅੱਛਾ, ਦੂਜੇ ਪਾਸੋਂ ਦੇਵਾਂਗੇ, ਮਤਲਬ ਦੂਜੇ ਪਾਸੇ ਤੋਂ ਅੱਜ ਦਿਹਾੜੀ ਛੱਡੀ 500 ਰੁਪਇਆ ਤੇ 500 ਉਹਦੇ ਛੱਡੇਗਾ।
ਇਹ ਤਾਂ ਹੈਗਾ ਹੀ।
ਹਾਂ, ਤੇ ਕਣਕ ਕਿੰਨੀ, 5 ਕਿਲੋ ਲੈ ਜਾਏਗਾ?
10 ਕਿਲੋ ਕਣਕ ਲਾ ਲਓ, 100 ਦੀ ਬਣੂਗੀ, 150 ਦੀ।
ਨਹੀਂ, ਦੋ ਜਣਿਆਂ ਦੀ?
ਤਿੰਨ ਜਣਿਆਂ ਦੀ।
ਤੇ ਜੀ ਕਿੰਨੇ ਆ ਤੁਸੀਂ?
ਅੱਠ।
ਤੇ ਅੱਠਾਂ ਦੀ ਬਾਕੀਆਂ ਦੀ ਕਣਕ?
ਬਾਕੀਆਂ ਦੀ ਹਜੇ ਚੜੀ ਨਹੀਂ ਹਜੇ।
ਉਹ ਕੱਟਤੀ?
5 ਸਾਲ ਹੋ ਗਏ ਕੱਟਤੀ।
ਕੱਟਤੀ?
ਉਹ ਕੱਟਤੀ?
ਤੁਸੀਂ ਚੜਵਾਈ ਨਹੀਂ ਗਈ?
ਚੜਵਾਈ ਆ, ਬੱਗਾ ਆਪਣਾ, ਇਹ ਤੋਂ ਚੜਵਾਈ ਆ, ਇਹਨੇ ਚੜਾਈ ਗਾਂਹ ਪਟਵਾਰੀ ਨੂੰ, ਪਤਾ ਨਹੀਂ ਕਿਹਨੂੰ, ਸੈਕਟਰੀ ਨੂੰ ਕਿਹਾ, ਕਿਹਨੂੰ ਕਿਹਾ ਵਿਚਾਰੇ ਨੇ।
ਹਾਂ।
ਇਹਨੇ ਚੜਾਈ ਆ ਵੀ ਕਹਿੰਦਾ ਆ ਜੂਗੀ ਕਣਕ, ਹਜੇ ਤੱਕ 5 ਸਾਲ ਹੋ ਗਏ, ਹਜੇ ਤੱਕ ਨਹੀਂ ਆਈ।
ਅੱਛਾ, ਅਜੇ ਤੱਕ ਕਣਕ ਨਹੀਂ ਆਈ?
ਨਹੀਂ ਆਈ।
ਸੱਤਾਂ ਅੱਠਾਂ ਜੀਆਂ ਦੀ ਮਤਲਬ ਕਣਕ ਤੇ ਮਿਲਦੀ ਤਿੰਨਾਂ ਦੀ, ਬਾਕੀ ਸਾਰੀ ਕੱਟਤੀ।
ਹਾਂਜੀ।
ਬਹੁਤ ਮਾੜੀ ਗੱਲ ਕੀਤੀ। ਤੇ ਕੋਈ ਵਾਅਦਾ ਵੂਦਾ ਕੋਈ ਪੂਰਾ ਹੋਇਆ ਕਿ ਨਹੀਂ ਹੋਇਆ?
ਸਾਡਾ ਤਾਂ ਕੋਈ ਵਾਅਦਾ ਨਹੀਂ ਹੋਇਆ ਜੀ, ਉਲਟਾ ਪਰਚੇ ਹੀ ਹੋਏ ਸਾਡੇ ਤੇ।
ਤੇ ਉਹ ਤਾਂ ਆਂਹਦਾ ਸੀ ਮੈਂ ਗਰੀਬੀ ਦੂਰ ਕਰ ਦੂੰਗਾ ਤੁਹਾਡੀ ਤੇ ਤੁਹਾਨੂੰ ਪੂਰੇ ਸ਼ਹਿਨਸ਼ਾਹ ਬਣਾ ਦੂੰਗਾ। ਇੱਥੇ ਤਾਂ ਗੋਰੇ ਨੌਕਰੀਆਂ ਕਰਿਆ ਕਰਨਗੇ ਤੇ ਤੁਹਾਡੀ ਗਰੀਬੀ ਮੈਂ ਰਹਿਣ ਹੀ ਨਹੀਂ ਦੇਣੀ।
ਸਾਡਾ ਵੇਖੀ ਜਾਂਦੇ, ਗਰੀਬੀਆਂ ਦੂਰ ਹੋ ਜਾਂਦੀਆਂ।
ਹਾਂ।
ਮਹਿੰਗਾਈ ਉਦੋਂ ਜ਼ਿਆਦਾ ਹੋ ਗਈ।
ਤੇ ਮਹਿੰਗਾਈ ਉਦੋਂ ਜ਼ਿਆਦਾ ਹੋ ਗਈ।
ਗਰੀਬੀ ਦੂਰ ਕਾਹਦੀ ਹੋਣੀ, ਉਲਟਾ ਆ ਗਈ।
ਉਲਟਾ ਵੱਧ ਗਈ।
ਹਾਂ, ਕਿੰਨੀ ਮਹਿੰਗਾਈ ਹੋ ਗਈ।
ਹਾਂ, ਨਹੀਂ,
ਹਰ ਇੱਕ ਚੀਜ਼ ਨੂੰ ਅੱਗ ਲੱਗੀ ਪਈ ਹੈ।
ਸਬਜ਼ੀ ਲੈਣ ਜਾਂਦੇ ਆ ਤੇ ਸਬਜ਼ੀ ਵੀ ਮੈਨੂੰ ਲੱਗਦਾ 100-150 ਤੋਂ ਘੱਟ ਤਾਂ ਕੋਈ ਸਬਜ਼ੀ ਵੀ ਨਹੀਂ ਆਉਂਦੀ।
300 ਰੁਪਇਆ ਸਬਜ਼ੀ ਦਾ ਤੜਕੇ ਸ਼ਾਮ ਵਾਲੀ ਤੇ ਲੱਗਦਾ।
ਹਾਂ, 150 ਰੁਪਇਆ ਡੰਗ ਦਾ।
ਹੁਣ ਮੈਂ ਸਬਜ਼ੀ ਲੈ ਕੇ ਗਿਆ ਤੜਕੇ ਸੁਬਾਹ ਵਾਲੀ।
ਅੱਛਾ।
ਤੇ ਲੈ ਕੇ ਕੀ ਗਿਆ, ਪਿਆਜ਼ ਲੈ ਕੇ ਗਿਆ ਅੱਧਾ ਕਿਲੋ, 10 ਦੇ ਟਮਾਟਰ ਲੈ ਕੇ ਗਿਆ, 10 ਦੀਆਂ ਹਰੀਆਂ ਮਿਰਚਾਂ ਲੈ ਕੇ ਗਿਆ, 20 ਦਾ ਵੇਸਣ ਲੈ ਕੇ ਗਿਆ, ਤੇ ਬਣਾ ਲਓ ਪੈਸੇ ਕਿੰਨੇ ਬਣ ਗਏ।
ਅੱਛਾ, 300 ਰੁਪਈਆ ਤੂੰ ਸੁਬਾਹ ਸ਼ਾਮ ਦਾ।
150 ਦੀ ਇੱਕ ਟਾਈਮ ਦੀ ਸਬਜ਼ੀ ਹੈ ਜੇ ਸਹੀ।
ਯਾਰ, 400 ਰੁਪਈਆ ਦਿਹਾੜੀ ਮਿਲੀ ਤੇ ਉਹਦੇ ਚ 300 ਦਾ ਸਬਜ਼ੀ ਤੇ ਲੱਗ ਗਿਆ, ਤੇ ਫਿਰ ਬਾਕੀ ਬੱਚਿਆਂ ਨੂੰ ਕੀ ਖਵਾਓਗੇ ਤੇ ਕਿਵੇਂ ਘਰ ਪਾਲੋਗੇ?
ਵੇਖ ਲਓ ਵੀ ਕਿੰਨੇ ਕੁ ਘਰੇ ਲੈ ਕੇ ਜਾਂਦਾ ਬੰਦਾ ਤੇ ਨਾਲੇ ਇਸ ਟਾਈਮ ਆਪਾਂ ਨੂੰ ਕੋਈ ਨਸ਼ਾ ਨਹੀਂਗਾ। ਹਾਂ। ਤੁਹਾਨੂੰ ਤਾਂ ਪਤਾ ਆਪਣਾ ਕੋਈ ਨਸ਼ਾ ਨਹੀਂ ਕਰਦਾ। ਹਾਂ। ਜ਼ਿੰਦਗੀ 'ਚ ਮੈਂ ਜਿਉਂ ਬਚਪਨ ਤੋਂ ਬਾਅਦ ਆਪਾਂ ਨਾ ਮੁੰਡਿਆਂ ਨੂੰ ਨਾ ਮੈਨੂੰ ਕੋਈ ਨਸ਼ਾ ਨਹੀਂ।
ਜਿਹੜਾ ਕਰਿਆਨਾ ਹੈਗਾ ਆਪਣਾ, ਰਸੋਈ ਦਾ ਆਪਣਾ ਸਮਾਨ ਲੈ ਕੇ ਆਉਣੇ ਆ, ਹਾਂਜੀ। ਉਹਦੇ 'ਚ ਕੋਈ ਮਹਿੰਗਾਈ 'ਚ ਪਿਆ ਫਰਕ ਕਿ ਵਧੀਆ?
ਉਹ ਪਿਆ ਹੀ, ਉਹ ਤੇ ਮਾੜਾ ਮੋਟਾ ਥੋੜਾ ਪਿਆ, ਸਿਰਾ ਹੀ ਲੱਗ ਗਿਆ ਜਮਾਂ।
ਜਿਹੜੀਆਂ ਦਾਲਾਂ ਦੂਲਾਂ ਆਪਾਂ ਲੈ ਕੇ ਜਾਂਦੇ ਆ, ਚਲੋ ਸਬਜ਼ੀ ਨਹੀਂ ਤਾਂ ਆਪਾਂ ਆਖ ਦਿੰਦੇ ਹਾਂ ਦਾਲ ਹੀ ਬਣਾ ਲਓ, ਦਾਲਾਂ ਦਾ ਕੀ ਰੇਟ ਕੀ ਹੈ ਇਹਦਾ?
ਦਾਲ ਦਾ ਤਾਂ ਰੇਟ ਬਹੁਤ ਮੈਂ
ਇਹ 100 ਤੋਂ ਘੱਟ ਕੋਈ ਦਾਲ ਹੋਣੀ ਨਹੀਂ।
ਹੈ ਹੀ ਨਹੀਂ।
100 ਤੋਂ ਘੱਟ?
ਨਾ ਕੋਈ ਮੂੰਗੀ ਦੀ, ਨਾ ਕੋਈ ਛੋਲਿਆਂ ਦੀ, ਕੋਈ ਲੈ ਲਓ।
100 ਤੋਂ ਘੱਟ ਕੋਈ ਵੀ ਨਹੀਂ।
ਹਾਂ, 100 ਹੋਊਗੀ, 70-80 ਤੋਂ ਘੱਟ ਤਾਂ ਕੋਈ ਦਾਲ ਨਹੀਂ ਹੈ ਹੀ ਨਹੀਂ ਕੋਈ ਵੀ ਦਾਲ। ਕੱਲ੍ਹ ਮੈਂ ਛੋਲੇ ਸੱਚ ਲੈ ਗਿਆ, 50 ਰੁਪਏ ਦਿੱਤੀ ਉਹਨਾਂ ਨੇ ਅੱਧਾ ਕਿਲੋ।
ਅੱਛਾ।
ਛੋਲਿਆਂ ਦੀ, ਦਲਿਆਂ ਦੀ।
ਅੱਛਾ।
50 ਰੁਪਏ ਅੱਧਾ ਕਿਲੋ ਦਿੱਤੀ ਉਹਨਾਂ ਨੇ। 100 ਰੁਪਏ ਕਿਲੋ ਹੋ ਗਈ।
ਇਹਦਾ ਮਤਲਬ ਵੀ ਜਾਂ ਤਾਂ ਰੁੱਖੀਆਂ ਰੋਟੀਆਂ ਖਾ ਲਓ ਤੇ ਜਾਂ ਚਟਨੀ ਚੁਟਨੀ ਬਣਾ ਕੇ ਖਾ ਲਓ, ਤੇ ਹੋਰ ਤਾਂ ਕੋਈ ਵਾਹ ਨਹੀਂ ਰਹਿ ਗਿਆ।
200-300 ਨੂੰ ਮਿਰਚਾਂ ਚਟਣੀ।
ਤਿੰਨ ਦਿਨ ਨਾ, ਤਿੰਨ ਦਿਨ।
200-300 ਨੂੰ ਮਿਰਚਾਂ ਹੀ 400 ਕਿਲੋ।
ਝੋਨਾ ਲਾਉਂਦੇ ਸੀ ਤੇ ਸਬਜ਼ੀ ਵਾਲਾ ਕੋਈ ਉੱਥੇ ਆਇਆ ਨਾ, ਤੇ ਹਾਰ ਕੇ ਮਿਰਚਾਂ ਲੈ ਲਿਆ, ਉੱਥੋਂ ਲੱਗੀਆਂ ਸੀ, ਉੱਥੋਂ ਮਿਰਚਾਂ ਹਰੀਆਂ ਤੋੜ ਲਿਆਉਣੀਆਂ, ਚਟਨੀ ਕਰ ਲੈਣੀ ਸ਼ਾਮ ਨੂੰ, ਕਿਉਂ ਸ਼ਾਮ ਨੂੰ ਆ ਕੇ ਲੇਟ ਹੋਈਏ, ਥੱਕੇ ਤੇ ਗਏ ਆਈਦਾ, ਕਿਹੜਾ ਚੌਂਕ ਚ ਆਵੇ।
ਉਹਦੇ ਨਾਲ ਖਾ ਲਈ।
ਤੇ ਮਿਰਚਾਂ ਹੀ ਮਿਰਚਾਂ ਨਾਲ ਰੋਟੀਆਂ ਖਾਂਦੇ ਰਹੇ ਆ। ਮੈਂ ਝੋਨਾ ਲਾਉਣਾ ਤੇਰੇ ਸਾਹਮਣੇ ਕਿੱਡਾ ਕਿੰਨੀ ਗਰਮੀ ਆ।
ਅੱਛਾ, ਝੋਨਾ ਜਦੋਂ ਤੁਸੀਂ ਲਾਉਣ ਲੱਗਦੇ ਆ, ਇੰਨੀ ਗਰਮੀ, ਬੇਹਿਸਾਬੀ ਗਰਮ ਪਾਣੀ, ਤੇ ਉਹਦੇ ਚੋਂ ਚਲੋ ਤੁਹਾਨੂੰ ਕੋਈ 400 ਰੁਪਇਆ ਬਚਦਾ ਵੀ ਹੈ, ਤੇ ਉਹ ਤੁਸੀਂ ਜੇ ਬਿਮਾਰੀ ਸ਼ਮਾਰੀ ਹੋ ਜੇ ਤੇ ਮੈਨੂੰ ਲੱਗਦਾ ਵੀ ਜਿਹੜਾ 1000-1500 ਤਾਂ ਇੱਕ ਦਿਨ 'ਚ ਹੀ ਨਿਕਲ ਜਾਂਦਾ।
ਖਤਮ ਆ ਜੀ, ਕਹਾਣੀ ਖਤਮ ਆ।
ਉਹ ਤਾਂ ਇੱਕ ਦਿਨ 'ਚ ਹੀ ਨਿਕਲ ਜਾਂਦਾ ਹੈ।
ਹਾਂ, ਨਿਕਲ ਜਾਂਦਾ।
ਹਾਂ, ਤੇ ਪੜ੍ਹਾਈਆਂ ਪੜੂਈਆਂ ਕਿਵੇਂ ਚੱਲਦੀਆਂ ਬੱਚਿਆਂ ਦੀਆਂ? ਪੜ੍ਹਾਈਆਂ ਪੂਰੀਆਂ ਚੱਲਦੀਆਂ?
ਪੁੱਛੋ ਨਾ ਪੜ੍ਹਾਈਆਂ।
ਸਤਿ ਸ਼੍ਰੀ ਅਕਾਲ।
ਪੂਰੀਆਂ ਚੱਲਦੀਆਂ ਕਿ ਉਹ ਵੀ ਸੁੱਖ ਸਾਂਦ ਹੀ ਹੈ?
ਸੁੱਖ ਸਾਂਦ ਹੀ ਆ, ਪੂਰੀਆਂ ਕਾਹਦੀਆਂ ਚੱਲਦੀਆਂ।
ਸਹੂਲਤਾਂ ਵਗੈਰਾ ਸਰਕਾਰੀ ਸਕੂਲਾਂ 'ਚ ਪੂਰੀਆਂ ਮਿਲਦੀਆਂ?
ਬੱਚਿਆਂ ਨੂੰ, ਆਮ ਗਰੀਬਾਂ ਦੇ ਬੱਚਿਆਂ ਨੂੰ?
ਉਹ ਤਾਂ ਠੀਕ, ਉਹ ਠੀਕ ਹੈ।
ਅੱਛਾ।
ਉਹ ਤਾਂ ਦਿੰਦੀ ਹੈ।
ਅੱਛਾ, ਉਹ ਪੂਰੀਆਂ।
ਤੇ ਪੜ੍ਹਾਈ ਜਾਣੀ ਕਿ ਨਾ ਮਾਤਰ ਹੀ ਹੈ ਨਾ, ਹੈ ਨਹੀਂ ਕਿ ਪੜ੍ਹਾਈ ਇੰਨੀ?
ਨਹੀਂ, ਪੜ੍ਹਾਈ
ਠੀਕ ਹੈ ਪੜ੍ਹਾਈ। ਤੇ ਕੀ ਤੁਸੀਂ ਮੁੱਖ ਮੰਤਰੀ ਨੂੰ, ਆਮ ਪਾਰਟੀ ਦੇ ਮੁੱਖ ਮੰਤਰੀ ਜਿਹੜੇ ਹੈਗੇ ਭਗਵੰਤ ਮਾਨ ਜੀ, ਕੀ ਉਹਨਾਂ ਨੂੰ ਕਹਿਣਾ ਚਾਹੋਗੇ ਮਹਿੰਗਾਈ ਦੇ ਬਾਰੇ?
ਆਪਾਂ ਤਾਂ ਨੇ ਜਾਇਜ਼ ਕਰਨ, ਕਿਉਂ ਜੀ?
ਹਾਂ, ਜਿਹੜਾ ਗਰੀਬ ਦਾ ਵੀ
4 ਰੁਪਏ ਕੋਈ ਭੈਣ ਚੋਦ ਕਮਾਉਣੇ ਆ, ਸਾਡੇ ਤੇ ਟਾਈਮ ਚੰਗੇ ਥਾਂ ਲੱਗਣ।
ਵੀ ਕਿੰਨਾ ਤੁਸੀਂ ਕੱਪੜਾ ਲੱਤਾ ਵੀ ਲਾਉਣਾ ਹੈ, ਜਵਾਕਾਂ ਨੂੰ ਵੀ ਪੜ੍ਹਾਉਣਾ ਹੈ, ਫੇਰ ਤੁਸੀਂ ਖਾਣਾ ਵੀ ਹੈ, ਦਾਲਾਂ ਸਬਜ਼ੀਆਂ ਲਿਆਉਣੀਆਂ। ਹੁਣ 5 ਕਿਲੋ ਨਾਲ ਕਿੰਨਾ ਕੁ ਮਹੀਨਾ ਤਾਂ ਨਹੀਂ ਨਿਕਲਦਾ।
ਤੂੰ ਹਿਸਾਬ ਲਾ ਵੀ ਪਾਣੀਆਂ ਤਾਂ ਕਿੱਥੇ ਪਹੁੰਚ
5 ਕਿਲੋ ਕਿੱਥੇ ਵੀ ਲੱਗਦੇ।
ਹਾਂ।
ਤੇ ਉਹ ਦਿਹਾੜੀ ਉਹੀ ਹੈ, ਲੇਬਰ ਮਜ਼ਦੂਰੀ ਉਹੀ ਚੱਲਦੀ ਹੈ।
ਫਿਰ 5 ਕਿਲੋ ਕਣਕ ਨਾਲ ਇੱਕ ਜੀ ਦੀ ਮਿਲਦੀ ਹੈ, 5 ਕਿਲੋ ਨਾਲ ਮਹੀਨਾ ਤਾਂ ਨਹੀਂ ਨਿਕਲਦਾ।
5 ਕਿਲੋ ਮੈਂ ਨਾ ਵੀ ਮੈਂ ਛੇ ਰੋਟੀਆਂ ਸੱਤ ਖਾਨਾ ਇੱਕ ਟਾਈਮ ਦੀਆਂ, ਤੇ ਤਿੰਨ ਟਾਈਮ ਵਾਲਾ ਮੈਂ ਨਾ ਮੇਰੇ ਲੂਹ ਡੰਗ ਨਹੀਂ ਟੱਪਦਾ ਇਹਦਾ 5 ਕਿਲੋ।
3 ਕਿਲੋ ਦਾ ਆਟਾ ਇਕੱਲਾ ਹੀ ਖਾ ਜਾਂਦਾ ਫਿਰ?
ਇਕੱਲਾ ਹੀ ਖਾ ਜਾਂਦਾ ਬੰਦਾ।
ਤੇ ਫਿਰ 5 ਕਿਲੋ ਨਾਲ ਮਹੀਨਾ ਕਿਵੇਂ ਨਿਕਲ ਜੂਗਾ?
ਮਹੀਨਾ ਕਿਵੇਂ ਕੱਢੂਗਾ ਅਗਲਾ?
ਠੀਕ ਹੈ ਜੀ, ਮਿਹਰਬਾਨੀ।